ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ। ਸਵਾਗਤ ਹੈ ਤੁਹਾਡੇ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗੇ ਘੰਟੀ ਦਾ ਬਟਨ ਦੱਬੋ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ। ਅੱਜ ਆਪਾਂ ਦਰਸ਼ਨ ਕਰਾਉਣਾ ਤੁਹਾਨੂੰ ਇੱਕ ਬੂਰੀ ਝੋਟੀ ਦੇ, ਭਲੂਣ ਝੋਟੀ ਹੈ। ਬਾਕੀ ਡਿਟੇਲ ਬਾਈ ਜੀ ਤੋਂ ਪੁੱਛਦੇ ਹਾਂ। ਆਪਾਂ ਧਨੌਲਾ ਮੰਡੀ ਤੇ ਪਹੁੰਚੇ ਹੋਏ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਪਿੰਡ ਦੱਸੋ ਵੀਰ।
ਟੈਪੀ ਆ ਜੀ।
ਵਪਾਰ ਦਾ ਕੰਮ ਆ ਬਾਈ?
ਹਾਂਜੀ।
ਉਹਨੂੰ ਫੜਾ ਦੇ ਬਾਈ ਨੂੰ ਝੋਟੀ। ਬਾਈ ਦਾ ਵਪਾਰ ਦਾ ਕੰਮ ਹੈ। ਕੀ ਕੀ ਇਹਦੀ ਡਿਟੇਲ ਆ ਵੀਰੇ ਝੋਟੀ ਦੀ?
ਇਹ ਚਾਰ ਮਹੀਨਿਆਂ ਦੀ ਗੱਭਣ ਆ ਬਾਈ।
ਕਿੰਨਵੇਂ ਸੂਏ ਸੂਈ ਹੋਈ ਆ?
ਇਹ ਦੂਜੇ ਸੂਏ।
ਦੂਜੇ ਸੂਏ?
ਦੂਜੇ ਸੂਏ ਸੂਗੀ, ਪਹਿਲੇ ਸੂਏ ਜੀ।
ਪਹਿਲੇ ਸੂਈ ਹੋਈ ਆ, ਦੂਜੇ ਵਾਸਤੇ ਗੱਭਣਾ ਚਾਰ ਮਹੀਨਿਆਂ ਦੀ।
ਹਾਂ ਜੀ।
ਦੁੱਧ ਕਿੰਨਾ ਵੀਰ ਹੁਣ?
ਦੁੱਧ ਪੰਜ ਕਿਲੋ ਆ ਬਾਈ।
ਪੰਜ ਕਿਲੋ ਪੱਕਾ?
ਹਾਂ ਜੀ।
ਦੋ ਟਾਈਮ ਮਿਲਦੀ ਆ ਜਾਂ ਇੱਕ?
ਦੋਨੇ ਟਾਈਮ ਬਾਈ।
ਦੋਨੇ ਟਾਈਮ ਮਿਲਦੀ ਆ।
ਹਾਂ ਜੀ।
ਰੇਟ ਕੀ ਆ ਵੀਰੇ?
ਰੇਟ ਬਾਹਠ ਹਜ਼ਾਰ ਲੈਣ ਦੇਣੀ ਆ ਬਾਈ।
ਲੈਣ ਦੇਣੀ ਆ ਬਾਟਾ?
ਹਾਂ।
ਆਪਣਾ ਨੰਬਰ ਬੋਲ ਦਿਓ।
ਬਾਹਠ ਤਿੰਨ ਸੌ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਆ ਬਾਈ ਦਾ ਨੰਬਰ ਹੈ ਤੇ ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੈ, ਬਾਈ ਨਾਲ ਫੋਨ ਤੇ ਕਨੈਕਟ ਕਰਕੇ ਝੋਟੀ ਖਰੀਦ ਸਕਦਾ ਹੈ। ਮੂੰਹ ਮੱਥਾ ਝੋਟੀ ਦਾ ਦਿਖਾ ਦਿੰਦੇ ਹਾਂ। ਕੁੰਡਾ ਸਿੰਗ ਹੈ, ਵਧੀਆ ਬੱਗੀ ਮੁੱਛ ਹੈ, ਭਲੂਣ ਝੋਟੀ ਆ, ਚਾਰ ਮਹੀਨਿਆਂ ਦੀ ਬਾਈ ਗੱਭਣ ਦੱਸਦਾ, ਪੰਜ ਕਿਲੋ ਦੁੱਧ ਤਿਆਰ ਹੈ ਕਹਿੰਦਾ। ਤੋਰੀ ਵੀਰ ਮਾੜਾ ਜਾ, ਹੌਲੀ ਤੋਰੀ। ਥਣ ਹਵਾਨਾ ਦੋਸਤੋ ਦੇਖ ਸਕਦੇ ਹੋ, ਵਧੀਆ ਮੋਟੇ ਮੁੱਢ ਵਾਲਾ ਥਣ ਲੱਗਿਆ ਹੋਇਆ, ਤੋਕੜ ਗੱਭਣ ਝੋਟੀ ਹੈ। ਦੁਪਹਿਰ ਦੇ ਬਾਰਾਂ ਕੁ ਵਜੇ ਨੇ, ਤੁਸੀਂ ਥਣ ਹਵਾਨੇ ਦਾ ਆਈਡੀਆ ਲਾ ਲਿਓ। ਓਕੇ ਵੀਰ।